ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। ਜੇਕਰ ਕਿਸੇ ਦਾ ਪੁੱਤ ਜਾਂ ਧੀ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਹੋ ਜਾਂਦਾ ਹੈ, ਅਜਿਹੇ ਦੇ ਸਥਿਤੀ ਦੇ ਵਿੱਚ ਕੋਈ ਉਸ ਨੂੰ ਕਹਿ ਦੇਵੇ ਕਿ ਤੁਸੀਂ ਇਹ ਕੰਮ ਕਰ ਲਓ, ਤੁਸੀਂ ਠੀਕ ਹੋ ਜਾਓਗੇ, ਇਸ ਲਈ ਅਜਿਹੀ ਸਥਿਤੀ ਦੇ ਵਿੱਚ ਵਿਅਕਤੀ ਹਰ ਇੱਕ ਉਹ ਕੰਮ ਕਰਦਾ ਹੈ ਜੋ ਕਿਸੇ ਨੂੰ ਉਹ ਕਹਿ ਦਿੰਦਾ ਹੈ। ਪਰ ਕਈ ਵਾਰ ਇਹ ਸਥਿਤੀ ਅਜਿਹਾ ਭਾਣਾ ਵਾਪਰ ਜਾਂਦਾ ਹੈ ਜੋ ਘਾਤਕ ਸਾਬਿਤ ਹੁੰਦਾ ਹੈ। ਅਜਿਹੇ ਦੇ ਵਿੱਚ ਹਰਿਦੁਆਰ ਦੇ ਇੱਕ ਪਰਿਵਾਰ ਦੇ ਨਾਲ ਵੀ ਕੁਝ ਅਜਿਹਾ ਹੋਇਆ, ਜਦੋਂ ਇੱਕ ਬਾਬੇ ਨੇ ਕੈਂਸਰ ਤੋਂ ਪੀੜਤ ਬੱਚੇ ਨੂੰ ਗੰਗਾ ਦੇ ਵਿੱਚ ਇਸ਼ਨਾਨ ਕਰਾਉਣ ਲਈ ਕਿਹਾ ਕਿ ਉਹ ਠੀਕ ਹੋ ਜਾਵੇਗਾ। ਅੱਗੇ ਇਸ ਖਬਰ ਬਾਰੇ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਕਬੀਰਦਾਸ ਜੀ ਨੇ ਆਪਣੇ ਇੱਕ ਦੋਹੇ ਦੇ ਵਿੱਚ ਕਿਹਾ ਹੈ ਕਿ ਕਿਸੇ ਵੀ ਚੀਜ਼ ਦਾ ਬਹੁਤਾ ਹੋਣਾ ਠੀਕ ਨਹੀਂ, ਭਾਵੇਂ ਉਹ ਭਗਤੀ ਹੋਵੇ ਜਾਂ ਫਿਰ ਸ਼ਰਧਾ। ਜੇਕਰ ਕੋਈ ਤੁਹਾਨੂੰ ਸ਼ਰਧਾ ਨਾਲ ਕੋਈ ਕੰਮ ਕਰਨ ਲਈ ਕਹੇ ਤਾਂ ਤੁਸੀਂ ਸੋਚਦੇ ਹੋ ਕਿ ਇਹ ਕੰਮ ਸੱਚਮੁੱਚ ਕੀਤਾ ਜਾਣਾ ਚਾਹੀਦਾ ਹੈ, ਫਿਰ ਤੁਸੀਂ ਉਹ ਕੰਮ ਬਿਨਾਂ ਸੋਚੇ ਸਮਝੇ ਹੀ ਕਰਦੇ ਹੋ। ਆਮ ਲੋਕ ਇਹੀ ਸੋਚਦੇ ਨੇ, ਪਰ ਹਰਿਦੁਆਰ ਤੋਂ ਸਾਹਮਣੇ ਆਈ ਘਟਨਾ 'ਚ ਇਹ ਅਜਿਹਾ ਕੁਝ ਨਹੀਂ ਹੋਇਆ। ਇੱਕ ਪਰਿਵਾਰ ਦਾ 7 ਸਾਲ ਦਾ ਪੁੱਤ ਬਲੱਡ ਕੈਂਸਰ ਨਾਲ ਜੂਝ ਰਿਹਾ ਸੀ। ਡਾਕਟਰਾਂ ਨੇ ਵੀ ਇਸ ਤੇ ਹਾਰ ਮੰਨ ਲਈ ਸੀ, ਪਰ ਪੁੱਤਰ ਦੇ ਬਚਣ ਦੀ ਉਮੀਦ ਬਹੁਤ ਘੱਟ ਸੀ। ਪਰਿਵਾਰਕ ਮੈਂਬਰ ਇਸ ਅੱਗੇ ਬੇਵਸ ਨਜ਼ਰ ਆ ਰਹੇ ਸੀ। ਇਸੇ ਦੌਰਾਨ ਪਰਿਵਾਰ ਇੱਕ ਬਾਬੇ ਨੂੰ ਮਿਲਿਆ। ਉਸ ਬਾਬੇ ਨੇ ਕਿਹਾ ਕਿ ਤੁਸੀਂ ਇਸ ਨੂੰ ਗੰਗਾ ਦੇ ਵਿੱਚ ਇਸ਼ਨਾਨ ਕਰਾ ਦਿਓ ਤੇ ਇਹ ਬਿਲਕੁਲ ਠੀਕ ਹੋ ਜਾਵੇਗਾ, ਪਰ ਅਜਿਹਾ ਕੁਝ ਨਹੀਂ ਹੋਇਆ। ਉਸ ਬੱਚੇ ਦੀ ਇਸ ਕਾਰਨ ਜਾਨ ਚਲੀ ਗਈ ਹੈ।